ਕਿਸੇ ਦੀ ਕੁੜੀ ਨਿਕਲਜੇ, ਕਿਸੇ ਦਾ ਮੁੰਡਾ ਮਰ ਜੇ, ਕਿਸੇ ਦੀ ਬਿਜਲੀ ਨਹੀਂ ਆਈ, ਕਿਸੇ ਦੇ ਟੂਟੀ ਨਹੀਂ ਆਈ, ਲਾ ਦਿਓ ਜੀ ਧਰਨਾ, ਰੋਕ ਲਓ ਗੱਡੀਆਂ ਨੂੰ। ਇਹ ਕੰਮ ਪ੍ਰਸ਼ਾਸਨ ਦਾ, ਸਾਡਾ ਤਾਂ ਨਹੀਂ ਹੈ। ਸਾਨੂੰ ਕਾਹਤੋਂ ਪਰੇਸ਼ਾਨ ਕੀਤਾ ਜਾਂਦਾ? ਸਾਡਾ ਕੀ ਕਸੂਰ ਹੈ? ਅਸੀਂ ਕਈ ਕਈ ਵਾਰੀ ਵੀ ਦੋ ਦੋ ਦਿਨ ਦੇ ਭੁੱਖੇ ਹੁੰਦੇ ਹਾਂ ਤੇ ਅਸੀਂ ਜਾ ਕੇ ਜਾਮ 'ਚ ਖੜ ਜਾਂਦੇ ਹਾਂ, ਭੁੱਖੇ ਹੀ ਫੇਰ ਖੜੇ ਰਹਿੰਦੇ ਹਾਂ ਉੱਥੇ।
300 ਰੁਪਈਆ ਸਾਨੂੰ ਗੇੜੇ ਦਾ ਦਿੰਦੇ ਆ ਮਾਲਕ। 6 ਦਿਨਾਂ 'ਚ ਗੱਡੀ ਮੇਰੀ ਕੱਲ ਖਾਲੀ ਹੋਈ ਆ। ਪੂਰਾ ਖੱਜਲ ਖੁਆਰ ਹੋਇਆ ਮੈਂ, ਜਿੰਨਾ ਕਹਿ ਦੋ ਓਨਾ। ਸਵੇਰੇ ਜਾਂਦਾ ਸੀ ਪਹਿਲਾਂ ਸੈਲਰ ਜਾਂਦਾ ਸੀ, ਸੈਲਰ ਵਾਲੇ ਨਹੀਂ ਸੁਣਦੇ, ਮੰਡੀ ਜਾਣਾ ਆੜਤੀਆਂ ਨਹੀਂ ਸੁਣਦਾ, ਮੋਚਰ ਦੇ ਵਿੱਚ ਡਰਾਈਵਰ ਕੀ ਕਰੇ?
ਜਿਹੜਾ ਡਰਾਈਵਰ ਹੈ ਨਾ, ਇਹ ਜੇ ਸੜਕ ਤੇ ਡੱਡਦਾ ਬੱਚਾ ਜਾਂਦਾ ਨਾ, ਉਹਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰ ਲੈ।
ਜੀ।
ਕੁਦਰਤ ਵੱਲੋਂ ਹੁਣ ਜੇ ਅਗਲਾ ਹੀ ਗਲਤ ਤੁਰਿਆ ਆਉਂਦਾ ਤੇ ਉਹਦੇ ਚ ਫਿਰ ਕਸੂਰਵਾਰ ਤਾਂ ਫਿਰ ਵੱਡੀ
ਵੱਡੀ ਮਸ਼ੀਨਰੀ ਵਾਲਾ ਗਿਣਿਆ ਜਾਂਦਾ।
ਸਾਡੇ ਮੂਹਰੇ ਕੋਈ ਮੋਟਰਸਾਈਕਲ ਵਾਲਾ ਵੀ ਆਉਂਦਾ ਨਾ, ਉਹਨੇ ਲਾਈਟ ਮਾਰ ਦੇਣੀ ਆ। ਉਹਨੇ ਇਹ ਨਹੀਂ ਵੇਖਣਾ ਵੀ ਇਹ ਗੱਡੀ ਕੱਚੇ ਮਾਲ ਵਾਲੀ ਆ, ਇਹ ਤੇ ਕਿੰਨਾ ਵਜਨ ਆ ਜਾਂ ਇਹ ਕਿਵੇਂ ਰੁਕੂਗੀ ਕਿਵੇਂ ਨਹੀਂ। ਉਹਨੇ ਮੋਟਰਸਾਈਕਲ ਵਾਲੇ ਨੇ ਵੀ ਮੂਹਰੇ ਕਰ ਦੇਣਾ। ਠੀਕ ਹੈ ਨਾ? ਕੁੱਲ ਮਿਲਾ ਕੇ ਡਰਾਈਵਰ ਸਾਰੇ ਪਾਸੋਂ ਦੁਖੀ ਆ।
ਠੰਡ ਦਾ ਮੌਸਮ ਅੱਗੇ ਸ਼ੁਰੂ ਹੋ ਗਿਆ, ਧੁੰਦ ਪੈਣੀ ਸ਼ੁਰੂ ਹੋ ਗਈ ਆ, ਠੀਕ ਆ, ਤੇ ਆਪੋ ਆਪਣੇ ਵਹੀਕਲਾਂ ਤੇ ਧਿਆਨ ਦੇ ਨਾਲ ਜਾਣਾ ਚਾਹੀਦਾ। ਪਰ ਇੱਕ ਬੜੀ ਵੱਡੀ ਸਮੱਸਿਆ ਆਉਂਦੀ ਆ, ਉਹ ਇਹ ਸਮੱਸਿਆ ਆਉਂਦੀ ਆ ਵੀ ਕਸੂਰ ਭਾਵੇਂ ਵਹੀਕਲ ਵਾਲੇ ਦਾ ਹੋਵੇ ਪਰ ਵੱਡੇ ਦਾ ਮੰਨਿਆ ਜਾਂਦਾ, ਠੀਕ ਆ। ਕਿਤੇ ਨਾ ਕਿਤੇ ਗਲਤੀ ਵੇਖੋ, ਜਿਹੜਾ ਐਕਸੀਡੈਂਟ ਹੋ ਜਾਂਦਾ ਕੋਈ ਕਿਸੇ ਦੇ ਨਾਲ ਕਿਸੇ ਦੀ ਦੁਸ਼ਮਣੀ ਨਹੀਂ ਹੁੰਦੀ, ਇੱਕ ਗਲਤੀ ਕਾਰਨ ਹੋ ਜਾਂਦਾ, ਪਰ ਕਸੂਰ ਵੱਡੀਆਂ ਚੀਜ਼ਾਂ ਵਾਲਿਆਂ ਦਾ ਗਿਣਿਆ ਜਾਂਦਾ। ਆਪਣੇ ਨਾਲ ਖੜੇ ਆ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਜਦੋਂ ਇਹੋ ਜਿਹੀਆਂ ਘਟਨਾ ਜਾਂਦੀਆਂ ਇਹਨਾਂ ਦੀ ਕਿਤੇ ਸੁਣਵਾਈ ਹੁੰਦੀ ਵੀ ਜਾਂ ਨਹੀਂ ਹੁੰਦੀ। ਇਹ ਬਾਪੂ ਜੀ ਖੜੇ, ਇਹਨਾਂ ਦਾ 50-60 ਸਾਲ ਦਾ ਤਜਰਬਾ, ਇਹ ਗੱਲ ਵੀ ਕਰਕੇ ਹਟੇ ਸੀ, ਅੱਗੇ ਕਰ ਰਹੇ ਸੀ ਵੀ ਪਤਾ ਸਾਰਾ ਕੁਛ ਹੀ ਆ, ਸਰਕਾਰਾਂ ਨੂੰ ਵੀ ਪਤਾ ਹੁੰਦਾ, ਪ੍ਰਸ਼ਾਸਨ ਨੂੰ ਵੀ ਪਤਾ ਹੁੰਦਾ ਵੀ ਗਲਤੀ ਕਿਹਦੀ ਆ, ਪਰ ਕਿਤੇ ਨਾ ਕਿਤੇ ਨੱਕੇ ਪੈਸੇ ਪੈ ਜਾਂਦੀ ਆ ਜਾਂ ਕਿਤੇ ਨਾ ਕਿਤੇ ਬੰਦੇ ਨੂੰ ਨੱਕੀ ਸਜ਼ਾ ਵੀ ਕੱਟਣੀ ਪੈ ਜਾਂਦੀ ਆ, ਠੀਕ ਆ। ਜੇ ਕਿਤੇ ਚੀਜ਼ ਖੜੀ ਆ ਉਹਦੇ ਵਿੱਚ ਆ ਕੇ ਕੋਈ ਵਹੀਕਲ ਵੱਜਿਆ ਕਿਸੇ ਗਲਤੀ ਦੇ ਕਾਰਨ, ਹਮੇਸ਼ਾ ਵਾਸਤੇ ਜਿਹਦੇ ਕੋਲੇ ਵੱਡਾ ਵਹੀਕਲ ਹੈ ਉਹਦਾ ਹੀ ਕਸੂਰ ਆ ਜਿਹੜਾ ਉਹ ਮੰਨਿਆ ਜਾਂਦਾ। ਬਾਪੂ ਕੀ ਹਾਲ ਚਾਲ?
ਠੀਕ ਹੈ ਜੀ।
ਕੀ ਨਾਮ ਆ ਤੁਹਾਡਾ? ਮਲਕੀਤ ਸਿੰਘ ਜੀ, ਕਿੰਨੇ ਸਾਲ ਦਾ ਤਜਰਬਾ ਡਰਾਈਵਰੀ ਦਾ?
ਮੈਂ ਸਨ 1968 ਦਾ ਪਿਆ ਮੈਂ ਇਸ ਲਾਈਨ ਦੇ।
ਜੀ। ਕੀ ਸਮੱਸਿਆ ਜਦੋਂ ਐਕਸੀਡੈਂਟ ਹੁੰਦੇ ਆ ਵੱਡੀ ਮਸ਼ੀਨਰੀ ਵਾਲੇ ਨੂੰ ਕੀ ਕੁਝ ਝੱਲਣਾ ਪੈਂਦਾ?
ਉਹ ਤਾਂ ਹੁਣ ਤੁਸੀਂ ਆਹ ਚੀਦੇ ਵਾਲਾ ਆਪ ਹੀ ਦੇਖ ਲਿਆ, ਕੀ ਕਸੂਰ ਸੀ ਉਹਦਾ? ਟਿੱਪਰ ਵਾਲੇ ਦਾ ਕਸੂਰ ਸੀਗਾ ਕੋਈ?
ਜੀ।
ਉਹਨੂੰ 5 ਲੱਖ ਰੁਪਈਆ ਭਰਨਾ ਪਿਆ।
ਜੀ।
ਉਹ ਕਾਹਦਾ ਭਰਾਇਆ ਉਹਨਾਂ ਨੇ? ਅੱਧੀ ਸੜਕ ਦਾ ਹੱਕ ਆ ਨਾ ਸਾਡਾ, ਅੱਧੀ ਸੜਕ ਤੇ ਅਸੀਂ ਤੁਰੇ ਜਾਂਦੇ ਆ, ਅੱਧੀ ਤੋਂ ਬਾਅਦ ਜਾਂਦੇ ਆ ਕਿਸੇ ਪਾਸੇ, ਫਿਰ ਅਸੀਂ ਕਸੂਰਵਾਰ ਆ। ਲਿਆ ਕੇ ਮੋਟਰਸਾਈਕਲ ਵਿੱਚ ਮਾਰਿਆ, ਬੰਦਾ ਮਰ ਗਿਆ, ਲਾ ਦਿਓ ਜੀ ਜਾਮ। ਜਾਮ ਲਾਤਾ, ਪਬਲਿਕ ਦਾ ਕੀ ਕਸੂਰ ਇਹਦੇ ਚ?
ਟ੍ਰੈਫਿਕ ਵਾਲਿਆਂ ਦਾ ਕੀ ਕਸੂਰ ਹੈ? ਇੱਕ ਬੰਦੇ ਨੇ ਲੁਧਿਆਣੇ ਜਾਣਾ, 6 ਤਾਂ ਉਹਨੂੰ ਇੱਥੇ ਬਾਘੇ ਪੁਰਾਣੇ ਵੱਜ ਗਏ। ਕਿਹੜੀਆਂ ਬੱਸਾਂ ਤੇ ਜਾਊਗਾ ਉਹ? ਗਾਂਹ ਉਹਨੇ ਕਿਤੇ ਆਉਂਦਾ ਨਹੀਂ ਵੀ ਉੱਥੋਂ ਬੱਸ ਅੱਡੇ 'ਚ ਉਤਰ ਕੇ ਤੇ ਘਰੇ ਹੀ ਵੜ ਜਾਣਾ। ਉਹਨੇ ਹੋਰ ਵੀ ਕਿਤੇ ਜਾਣਾ, ਉਹ ਦੱਸੋ ਕਾਹਦੇ ਤੇ ਜਾਊਗਾ? ਕਿ ਬੱਚੇ ਆ, ਬੰਦਾ ਤਾਂ ਚਲੋ ਕਿਵੇਂ ਨਾ ਕਿਵੇਂ ਕੱਟ ਲੂ, ਜਨਾਨੀ ਕਿਵੇਂ ਕੱਟੂਗੀ, ਬੱਚੇ ਕਿਵੇਂ ਕੱਟਣਗੇ? ਸਿਆਲ ਦਾ ਮਹੀਨਾ।
ਬਿਲਕੁਲ।
ਉਹਨਾਂ ਦਾ ਕੀ ਹੱਲ? ਇਹ ਜਿਹੜੇ ਧਰਨੇ ਲਾਉਣੇ ਆ, ਇਹ ਵੀ ਵੈਸੇ ਸਮੱਸਿਆ ਦਾ ਹੱਲ ਨਹੀਂ ਹੈ।
ਹੱਲ ਨਹੀਂ ਸਮੱਸਿਆ ਦਾ। ਵੈਸੇ ਕਈ ਵਾਰੀ ਜਿਵੇਂ ਤੁਸੀਂ ਦੱਸਿਆ ਇਹ ਚੀਜ਼ ਦੇ ਵੀ ਆਪਾਂ ਮੰਨਦੇ ਆ, ਬਹੁਤ ਥਾਵਾਂ ਤੇ ਐ ਹੁੰਦਾ ਮੋਟਰਸਾਈਕਲ ਵਾਲੇ ਹਨੇਰੇ ਸਵੇਰੇ ਵੱਜਦੇ ਆ, ਜਾਂ ਕਈ ਵਾਰੀ ਉਹਨਾਂ ਦੇ ਲਾਈਟ ਦਾ ਪ੍ਰਬੰਧ ਨਹੀਂ ਹੁੰਦਾ, ਜਾਂ ਕਈ ਵਾਰੀ ਚਲੋ ਠੀਕ ਆ ਗਲਤੀ ਹੋ ਜਾਂਦੀ ਆ ਵੱਡੀ ਚੀਜ਼, ਪਰ ਲੱਗਦਾ ਵੀ ਨਹੀਂ ਕਸੂਰ ਵੱਡੀ ਮਸ਼ੀਨਰੀ ਵਾਲੇ, ਜਿਹੜਾ ਮੂਹਰੇ ਜਾ ਰਿਹਾ ਉਹਦਾ ਤਾਂ ਕਸੂਰ ਹੀ ਨਹੀਂ ਆਪਾਂ ਕਹਿ ਸਕਦੇ
ਇਹ ਜਿਹੜਾ ਡਰਾਈਵਰ ਹੈ ਨਾ, ਇਹ ਜੇ ਸੜਕ ਤੇ ਡੱਡਦਾ ਬੱਚਾ ਜਾਂਦਾ ਨਾ, ਉਹਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰਦਾ।
ਜੀ।
ਕੁਦਰਤ ਵੱਲੋਂ ਹੁਣ ਜੇ ਅਗਲਾ ਹੀ ਗਲਤ ਤੁਰਿਆ ਆਉਂਦਾ ਤੇ ਉਹਦੇ ਚ ਫਿਰ ਕਸੂਰਵਾਰ ਤਾਂ ਫਿਰ ਵੱਡੀ
ਵੱਡੀ ਮਸ਼ੀਨਰੀ ਵਾਲਾ ਗਿਣਿਆ। ਬਿਲਕੁਲ ਇਹ ਗੱਲ ਸਹੀ ਹੈ ਬਾਪੂ ਦੀ ਕਿ ਆਖਰਕਾਰ ਜਿਹੜਾ ਡਰਾਈਵਰ ਹੁੰਦਾ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਜਦੋਂ ਕਾਨੂੰਨ ਬਣੇ ਸੀ ਡਰਾਈਵਰਾਂ ਦੇ ਖਿਲਾਫ, ਉਦੋਂ ਵੀ ਇਹ ਗੱਲ ਸੁਣਨ ਨੂੰ ਵੀਰ ਨੇ ਡਰਾਈਵਰ ਨੇ ਦੱਸੀ ਸੀ ਵੀ ਅਸੀਂ ਤਾਂ ਇੱਥੋਂ ਤੱਕ ਜਾਂਦੇ ਆ ਵੀ ਕੋਈ ਚੀਜ਼ ਟਾਇਰ ਦੇ ਥੱਲੇ ਨਾ ਆਵੇ ਤੇ ਕਿਸੇ ਇਨਸਾਨ ਨੂੰ ਮਾਰਨਾ, ਉਹਦੇ ਤੇ ਚੜਾਉਣਾ, ਇਹ ਤਾਂ ਬਹੁਤ ਦੂਰ ਦੀ ਗੱਲ ਆ। ਪਰ ਕਿਤੇ ਨਾ ਕਿਤੇ ਕਾਨੂੰਨ ਨੂੰ ਸੋਧ ਕਰਨੀ ਚਾਹੀਦੀ ਹੈ, ਜ਼ਰੂਰ ਸੋਚਣਾ ਕਿਤੇ ਨਾ ਕਿਤੇ ਇਹ ਚਾਹੀਦਾ ਇਹ ਸਮੱਸਿਆ ਦਾ ਹੱਲ। ਠੀਕ ਆ, ਛੋਟੀ ਮਸ਼ੀਨਰੀ ਵਾਲੇ ਤੋਂ ਕਿਤੇ ਵੱਜ ਗਈ, ਜਾਂ ਆਪਾਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਇੱਕ ਘਟਨਾ ਇਹ ਹੋਈ ਸੀ ਕਿ ਕਿਸੇ ਦਿਨ ਟਿੱਪਰ ਦੇ ਗੱਡੀ ਐਦਾਂ ਟੇਢੀ ਕਰਕੇ ਮੂਹਰ ਦੀ ਕੱਢਣ ਲੱਗਾ ਸੀ, ਟਰੱਕ ਦੇ ਮਗਰੋਂ ਬੰਪਰ ਅੜ ਗਿਆ, ਟਰੱਕ ਵਾਲੇ ਦੇ ਗਲ ਪੈ ਗਿਆ, ਇਕੱਠ ਹੋ ਗਿਆ। ਪਰ ਉਹ ਮੈਂ ਆਪਦੇ ਅੱਖੀ ਘਟਨਾ ਵੇਖੀ, ਮੈਂ ਜਦੋਂ ਉਹਨੂੰ ਗੱਡੀ ਵਾਲੇ ਨੂੰ ਇਹ ਗੱਲ ਕਹੀ ਵੀ ਵਾਲੇ ਕਸੂਰ ਨਹੀਂ ਟਰੱਕ ਵਾਲੇ ਦਾ, ਤੂੰ ਟੇਢੀ ਗੱਡੀ ਲਿਆ ਕੇ ਮੂਹਰ ਦੀ ਕੱਢਣ ਲੱਗਿਆ ਸੀ, ਸਪੇਸ ਥੋੜੀ ਸੀ, ਜਗ੍ਹਾ ਥੋੜੀ ਸੀ, ਕਸੂਰ ਤੇਰਾ। ਫਿਰ ਸਾਰੇ ਇਸ ਗੱਲ ਨੂੰ ਬੋਲੇ ਵੀ ਹਾਂ ਤੇਰਾ ਕਸੂਰ ਆ, ਨਹੀਂ ਤਾਂ ਵੱਡੀ ਮਸ਼ੀਨਰੀ ਵਾਲੇ ਦਾ ਜਿਹੜਾ ਕਸੂਰ ਆ ਉਹ ਗਿਣਿਆ ਜਾਂਦਾ, ਕਿਉਂਕਿ ਇਹਨਾਂ ਨੇ ਦੂਰ ਦਰਾਡੇ ਆ ਜਿਹੜਾ ਜਾਣਾ ਹੁੰਦਾ। ਡਰਾਈਵਰ ਦੀ ਜ਼ਿੰਦਗੀ ਕੀ ਆ ਬਾਪੂ, ਕੀ ਪਰਿਵਾਰ ਨੂੰ ਕਿੰਨੇ ਟਾਈਮ ਬਾਅਦ ਦੂਰ ਦਰਾਡੇ ਹਰ ਸਮੱਸਿਆ ਦਾ।
6 ਵੀ ਨਹੀਂ ਮਿਲੇ। ਕਿਤੇ ਡੇਢ ਮਹੀਨਾ ਵੀ, ਕਿਤੇ ਦੋ ਵੀ, ਜੇ ਵਾਇਆ ਗੁਜਰਾਤ ਹੋ ਕੇ ਜਾਣਾ। ਸਾਨੂੰ ਤਾਂ ਸਮੱਸਿਆ।
ਹਾਂ, ਜੇ ਧਰਨਾ ਲੱਗ ਜੇ ਫਿਰ ਵੀ ਤੁਹਾਨੂੰ ਤਾਂ ਖੜਨਾ ਪੈਂਦਾ ਛੋਟੇ ਵਹੀਕਲ।
ਕਿਸੇ ਦੀ ਕੁੜੀ ਨਿਕਲਜੇ, ਕਿਸੇ ਦਾ ਮੁੰਡਾ ਮਰ ਜੇ, ਕਿਸੇ ਦੀ ਬਿਜਲੀ ਨਹੀਂ ਆਈ, ਕਿਸੇ ਦੇ ਟੂਟੀ ਨਹੀਂ ਆਈ, ਲਾ ਦਿਓ ਜੀ ਧਰਨਾ, ਰੋਕ ਲਓ ਗੱਡੀਆਂ ਨੂੰ। ਪਾਣੀ ਦੇਣਾ ਤੇ ਉਹਨਾਂ ਦੀ ਮੋੜ ਕੇ ਲਿਆ ਕੇ ਦੇਣੀ ਆ ਵੀ ਭਾਈ ਫੇਰ ਸਾਨੂੰ 'ਚ ਪਾਣੀ ਛੱਡਣਾ ਕਿ ਅਸੀਂ ਤਾਰਾਂ 'ਚ ਕਰੰਟ ਛੱਡਣਾ। ਇਹ ਕੰਮ ਪ੍ਰਸ਼ਾਸਨ ਦਾ, ਸਾਡਾ ਤਾਂ ਨਹੀਂ ਹੈ। ਸਾਨੂੰ ਕਾਹਤੋਂ ਪਰੇਸ਼ਾਨ ਕੀਤਾ ਜਾਂਦਾ? ਸਾਡਾ ਕੀ ਕਸੂਰ ਹੈ? ਅਸੀਂ ਕਈ ਕਈ ਵਾਰੀ ਵੀ ਦੋ ਦਿਨ ਦੇ ਭੁੱਖੇ ਹੁੰਦੇ ਆ ਤੇ ਅਸੀਂ ਜਾ ਕੇ ਜਾਮ 'ਚ ਖੜ ਜਾਂਦੇ ਆ, ਭੁੱਖੇ ਹੀ ਫੇਰ ਖੜੇ ਰਹਿੰਦੇ ਆ ਉੱਥੇ।
ਬਿਲਕੁਲ, ਛੱਡ ਕੇ ਜਾਣ ਜੋਗੇ ਵੀ ਨਹੀਂ ਐਡਾ ਵਹੀਕਲ।
ਛੱਡ ਕੇ।
25-30 ਉੱਤੇ 25-30 ਲੱਖ ਦਾ ਮਾਲ ਆ, ਲੱਖ ਨੇੜੇ ਜਾ ਵੜਨ।
ਬਿਲਕੁਲ।
ਕਿਹੜੇ ਪਾਸੇ ਜਾਈਏ ਛੱਡ ਕੇ ਉਹਨੂੰ? ਕੋਈ ਹੋਟਲ ਨਹੀਂ ਉੱਥੇ। ਪਿੰਡ ਵਾਲੇ ਤਾਂ ਪਹਿਲਾਂ ਹੀ ਧਰਨਾ ਜੁੱਤੀਆਂ ਮਾਰਨ ਨੂੰ ਤਿਆਰ ਹੋਏ ਬੈਠੇ ਹੁੰਦੇ ਆ।
ਬਿਲਕੁਲ। ਬਹੁਤ ਕੀਮਤੀ ਗੱਲਾਂ ਜਿਨ੍ਹਾਂ ਨੂੰ ਇਹ ਸਾਨੂੰ ਸਮਝਣਾ ਚਾਹੀਦਾ। ਆਖਰਕਾਰ ਛੋਟੀ ਗੱਡੀ ਵਾਲਾ ਜਾਂ ਮੋਟਰਸਾਈਕਲ ਵਾਲਾ ਨਿਕਲ ਵੀ ਜਾਂਦਾ ਆਸੇ-ਪਾਸੇ ਦੀ, ਪਰ ਇਹ ਉੱਥੇ ਟਰੱਕ ਖੜ ਜਾਂਦੇ ਆ, ਵਹੀਕਲ ਉੱਥੇ ਵੱਡੇ ਖੜ ਜਾਂਦੇ ਆ ਜਿਹੜੇ ਲੌਂਗ ਆ, ਕਿਉਂਕਿ ਫਿਰ ਇਹ ਨਾ ਕਿਸੇ ਪਾਸੇ ਛੱਡ ਕੇ ਜਾਣ ਹੁੰਦੇ ਆ। ਟਰਾਲੇ ਦੀ ਵੀ ਜ਼ਿੰਮੇਵਾਰੀ ਆ ਹਨਾ, ਉੱਤੇ ਸਮਾਨ ਦੀ ਵੀ ਜ਼ਿੰਮੇਵਾਰੀ ਆ, ਫਿਰ ਇਹਨਾਂ ਦਾ ਖਾਣਾ ਪੀਣਾ, ਭੁੱਖੇ ਤੇ ਵਾਕਈ 2-2 3-3 ਦਿਨ, ਜਿੰਨੇ ਦਿਨ ਧਰਨਾ ਲੰਮਾ ਚੱਲਦਾ ਉਨੇ ਉਨੇ ਦਿਨ ਇਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਇਹ ਕਰਨਾ ਪੈਂਦਾ। ਹੋਰ ਵੀ ਆਪਣੇ ਨਾਲ ਵੀਰ ਖੜੇ ਆ ਡਰਾਈਵਰ ਜੀ।
ਵੀ ਹੁਣ ਅਸੀਂ ਇੱਥੋਂ ਤੁਰ ਸਕਦੇ ਆ ਮੰਡੀ ਚੋਂ, ਬਾਗੇ ਵਾਲਿਆਂ ਨੂੰ ਤੁਰ ਨਹੀਂ ਸਕਦੇ। ਚਿੱਟੇ ਵਾਲਿਆਂ ਨੂੰ ਬੋਰੇ ਵੇਚਦੇ ਜੀ ਡਰਾਈਵਰ ਨੇ। ਸੈੱਟ ਆਇਆ ਉਹ, ਅਸੀਂ ਚੋਰ ਆ, ਅਸੀਂ ਫੇਰ ਚੋਰ ਆ। ਚਾਹੇ ਹੋਣੇ ਆ। ਇਹ ਨਹੀਂ ਸਾਡੀ ਗੱਲ ਮੰਨਣੀ ਵੀ ਚਿੱਟੇ ਵਾਲਿਆਂ ਨੇ ਲਾ ਲਏ ਇਹ।
ਬਿਲਕੁਲ।
ਹੁਣ ਇੱਥੋਂ ਲਾ ਕੇ ਦਰਖਤ ਦੇ ਆਇਆ ਉਹ
ਜੀ।
ਉਹਨਾਂ ਨੇ ਤਾਂ ਨਹੀਂ ਮੰਨਣਾ।
ਬਿਲਕੁਲ।
ਵੀ ਡਾਣੇ ਚੜ ਗਿਆ। ਅੜ ਵੀ ਜਾਂਦਾ। ਇਹ ਨਹੀਂ ਗੱਲ ਵੀ ਨਹੀਂ ਵੀ ਅੜਦਾ। ਸਾਨੂੰ ਤਾਂ ਸਮੱਸਿਆ ਹੀ ਸਮੱਸਿਆ। ਸਾਡਾ ਤਾਂ ਹੱਲ ਹੀ ਕੋਈ ਨਹੀਂਗਾ। ਨਾ ਸਾਡੇ ਮਤਲਬ ਪਬਲਿਕ।
ਬਿਲਕੁਲ, ਵੱਡੀਆਂ ਸਮੱਸਿਆ ਜਿਹੜੀਆਂ ਇਹ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਸੋਚਣੀਆਂ ਚਾਹੀਦੀਆਂ। ਬਾਈ ਜੀ, ਕਿੰਨਾ ਚਿਰ ਹੋ ਗਿਆ ਡਰਾਈਵਰੀ ਕਰਦਿਆਂ ਨੂੰ?
ਮੈਨੂੰ ਬਾਈ ਜੀ ਹੋ ਗਏ 13 ਸਾਲ ਹੋ ਗਏ ਡਰਾਈਵਰੀ ਕਰਦੇ ਨੂੰ। ਕੁੱਲ ਮਿਲਾ ਕੇ ਡਰਾਈਵਰ ਦੁਖੀ ਆ ਹਰ ਪਾਸਿਓਂ। ਤੁਹਾਨੂੰ ਇਸ ਵਾਰ ਦੀ ਕੋਈ ਦੱਸ ਦੇਣਾ ਘਟਨਾ, ਆਹ ਸੀਜ਼ਨ ਦੀ ਕੋਈ। ਗੱਡੀ ਭਰੀ, ਸੈਲਰ ਵਾਲੇ ਮਾਲਕ ਕੋਲੇ ਖੜੇ ਸੀ। ਮੁਕਚਰ ਕੋਈ ਡਰਾਈਵਰ ਨੇ ਤਾਂ ਕੱਢਣਾ ਨਹੀਂ। ਗੱਡੀ ਭਰ ਕੇ ਲੈ ਗਿਆ। ਬਾਘੇ ਪੁਰਾਣੇ ਸੈਲਰ 'ਚ ਪਹੁੰਚ ਗਈ। 300 ਰੁਪਿਆ ਸਾਨੂੰ ਗੇੜੇ ਦਾ ਦਿੰਦੇ ਆ ਮਾਲਕ। 6 ਦਿਨਾਂ 'ਚ ਗੱਡੀ ਮੇਰੀ ਕੱਲ ਖਾਲੀ ਹੋਈ ਆ। ਪੂਰਾ ਖੱਜਲ ਖੁਆਰ ਹੋਇਆ ਮੈਂ, ਜਿੰਨਾ ਕਹਿ ਦੋ ਓਨਾ। ਸਵੇਰੇ ਜਾਂਦਾ ਸੀ ਪਹਿਲਾਂ ਸੈਲਰ ਜਾਂਦਾ ਸੀ, ਸੈਲਰ ਵਾਲੇ ਨਹੀਂ ਸੌਂਦੇ, ਮੰਡੀ ਜਾਣਾ ਆੜਤੀਆਂ ਨਹੀਂ ਸੌਂਦਾ। ਮੋਚਰ ਦੇ ਵਿੱਚ ਡਰਾਈਵਰ ਕੀ ਕਰੇ?
ਨਾ ਸਾਨੂੰ ਕਟੌਤੀ ਦਾ, ਜੇ ਕਟੌਤੀ ਆਉਂਦੀ ਤਾਂ ਵੀ ਰੋਕ ਲਓ ਗੱਡੀ, ਜੇ ਮੁਕਚਰ ਆਉਂਦਾ ਉਹ ਅਸੀਂ ਕੀ ਮੁਕਚਰ ਕੱਢਣਾ ਇਹਦਾ? ਅਸੀਂ ਤਾਂ ਭਾੜਾ ਲੈਣਾ, ਅਸੀਂ ਤਾਂ ਮਾਲ ਢੋਣਾ। ਕਿੰਨਾ ਉਹਨੇ ਘੱਟ ਘੱਲਿਆ, ਕਿੰਨਾ ਵੱਧ ਘੱਲਿਆ, ਫਿਰ ਉੱਥੇ ਆਉਂ ਆ ਵੀ ਜੇ ਘੱਟ ਆ ਗਿਆ ਲਿਖ ਦਿਓ।
7 ਕੁਇੰਟਲ ਘੱਟ ਜੀ। ਤੇ ਜੇ ਸਾਡਾ 50 ਕਿਲੋ 2 ਕੁਇੰਟਲ ਵੱਧ ਗਿਆ, ਓਕੇ ਆ ਜੀ।
ਅੱਛਾ, ਵਧਿਆ ਓਕੇ ਲਿਖ ਦੇਣਾ, ਸਹੀ ਆ, ਘਾਟਾ ਤੁਹਾਡੇ ਪੱਲੇ ਪਾ
ਉਹ ਘਾਟੇ ਪੱਲੇ ਪਾ ਦੇਣਾ। ਤੇ ਜੇ ਮਤਲਬ ਵੀ ਵੱਧ ਗਿਆ, ਓਕੇ ਆ ਜੀ।
ਅੱਛਾ, ਜਿਹੜਾ ਬਾਪੂ ਜੀ ਘੱਟ ਪਾ ਦਿੰਦੇ ਆ, ਘਾਟਾ ਪਾਤਾ 7 ਕੁਇੰਟਲ 5 ਕੁਇੰਟਲ, ਉਹ ਫਿਰ ਪੈਸੇ ਕੱਟਦੇ ਆ ਤੁਹਾਡੇ ਉਹ?
ਉਹ ਪੈਸੇ ਸਾਡੇ ਨਹੀਂ ਕੱਟਦੇ, ਆੜ੍ਹਤੀਆਂ ਨੂੰ ਦੇਣੇ ਪੈਂਦੇ ਆ, ਪਰ ਪਰੇਸ਼ਾਨ ਅਸੀਂ ਹੁੰਨੇ ਆ। ਹੁਣ ਕਿੰਨੇ ਦਿਨ ਲਾ ਕੇ
ਆੜ੍ਹਤੀਆ ਦਿੰਦਾ ਨਹੀਂ, ਰੌਲਾ ਤੇ ਆ ਨਾ, ਆੜ੍ਹਤੀਆ ਦਿੰਦਾ ਨਹੀਂ ਟਾਈਮ ਤੇ ਜਾ ਕੇ। ਕਟੌਤੀ ਪੈ ਗਈ ਹੁਣ ਮੇਰੀ ਗੱਡੀ ਦੀ ਮੋਚਰ ਵੱਧ ਕਰਕੇ, ਆੜ੍ਹਤੀਆ ਪਹੁੰਚਿਆ ਨਹੀਂ, ਨਾ ਤਾਂ ਆਪਦੀ ਫੜ ਤੇ ਆਇਆ, ਨਾ ਸੈਲਰ ਵਾਲਿਆਂ ਦੇ ਮੱਥੇ ਲੱਗਿਆ। ਠੀਕ ਹੈ ਨਾ? ਡਰਾਈਵਰ ਖੱਜਲ ਖਰਾਬ ਕੌਣ ਹੋਇਆ? ਡਰਾਈਵਰ ਹੋਇਆ। ਮਾਲਕ ਮੈਨੂੰ ਬੋਲਦੇ ਆ, ਮਾਲਕ ਮੈਨੂੰ ਕਹਿੰਦੇ ਵੀ 6 ਦਿਨ ਹੋ ਗਏ ਗੱਡੀ ਨਹੀਂ ਖਾਲੀ ਕੀਤੀ।
ਤੂੰ ਕਿਉਂ ਭਰਿਆ?
ਦੋ ਸਪੈਸ਼ਲਾਂ ਸੀਗੀਆਂ, ਉਹ ਮੈਸ ਹੋ ਗਈਆਂ। ਉਹ ਮਾਲਕ ਕਹਿੰਦੇ ਕਿਉਂ ਭਰਿਆ? ਪੁੱਛ ਕੇ ਭਰਿਆ ਜਾਂਦਾ, ਕਰੀਏ ਕੀ? ਹਰ ਗੱਲ ਡਰਾਈਵਰ ਤੇ ਆ ਕੇ ਰੁਕ ਜਾਂਦੀ ਆ। ਹਰ ਪਾਸੋਂ ਡਰਾਈਵਰ ਦੁਖੀ ਆ। ਕਰੇ ਤਾਂ ਕਰੇ ਕੀ ਡਰਾਈਵਰ? 300 ਰੁਪਏ ਦੇ ਵਿੱਚ ਤੁਸੀਂ ਦੱਸ ਦਿਓ ਹੁਣ 6 ਦਿਨ ਡਰਾਈਵਰ ਕੀ ਕਰੂਗਾ? ਚਾਹ ਪੀਊਗਾ ਕਿ ਰੋਟੀ ਖਾਊਗਾ? ਕਿਹੜੇ ਪਾਸੇ ਜਾਊਗਾ?
ਲੱਗ ਜਾਂਦਾ 100 ਰੁਪਈਆ ਭਾੜੇ ਦਾ ਲੱਗ ਜਾਂਦਾ ਬਾਘੇ ਪੁਰਾਣੇ ਦਾ ਇੱਥੋਂ।
ਬਿਲਕੁਲ ਜੀ।
ਹੁਣ ਇਹ ਥੋੜੀ ਬਾਘੇ ਪੁਰਾਣੇ ਉਤਰ ਜਾਂ ਕੋਈ ਫੂਲੇ ਵਾਲੇ ਖੜੀ ਆ, ਰੋਡ ਤੇ ਖੜੀ ਆ, ਕੋਈ ਕੋਈ ਕਿਤੇ ਖੜੀ ਆ। ਤੈਨੂੰ ਤਾਂ ਦੂਰੋਂ ਸਾਨੂੰ ਸਾਡੇ ਤਾਂ ਜੇਬ ਚੋਂ ਜਾਣਾ, 300 ਸਾਨੂੰ ਕੀ ਬਚਣਾ?
ਬਿਲਕੁਲ।
ਸਾਡੇ ਤਾਂ ਜੇਬ ਚੋਂ ਜਾਣੇ ਆ ਉਲਟੇ।
ਬਿਲਕੁਲ।
ਅਸੀਂ ਆਪਦੇ ਵੱਲੋਂ ਪੂਰਾ ਲਾਭ ਕਰਦੇ ਆਂ, ਕੋਸ਼ਿਸ਼ ਕਰਦੇ ਆਂ ਵੀ ਮਾਲਕ ਦਾ ਗੇੜਾ ਵੱਧ ਲੱਗੇ। ਜੇ ਮਾਲਕ ਦਾ ਗੇੜਾ ਵੱਧ ਲੱਗੂਗਾ ਫੇਰ ਹੀ ਸਾਨੂੰ ਚਾਰ ਪੈਸੇ ਬਣਨਗੇ। ਠੀਕ ਹੈ ਨਾ? ਜਿੱਦੇ ਮੇਰੀ ਗੱਡੀ ਭਰ ਕੇ ਗਈ ਆ, ਮੈਂ ਰਾਤ ਨੂੰ 3 ਕਿਲੋਮੀਟਰ ਤੁਰ ਕੇ ਆਇਆ ਚੰਨੂਆਣੇ ਤੋਂ, ਕੋਈ ਬੱਸ ਦਾ ਟਾਈਮ ਨਹੀਂ ਰਿਹਾ, ਕਿਸੇ ਨੇ ਮੈਨੂੰ ਬਹਾਇਆ ਨਹੀਂ। ਹਾਲਾਤ ਮਾੜੇ ਆ ਪੰਜਾਬ ਦੇ।
ਬਿਲਕੁਲ ਜੀ।
ਠੀਕ ਹੈ ਨਾ? ਅਗਲਾ ਕਹਿੰਦਾ ਕੀ ਪਤਾ ਕੌਣ ਆ, ਹਰੇਕ ਬੰਦਾ ਡਰਦਾ। ਮਾੜੇ ਨਾ ਚੰਗੇ ਵੀ ਬਦਨਾਮ ਹੋਈ ਜਾਂਦੇ ਆ। ਕਿਸੇ ਨੇ ਬਿਠਾਇਆ ਨਹੀਂ, 3 ਕਿਲੋਮੀਟਰ ਤੁਰ ਕੇ ਆਇਆ, ਪਰ ਫਿਰ ਵੀ 6 ਦਿਨ ਹੋ ਗਏ, 6 ਦਿਨਾਂ ਬਾਅਦ ਗੱਡੀ ਖਾਲੀ ਕਰਕੇ ਅੱਜ ਮੰਡੀ ਦੇ ਵਿੱਚ ਆਇਆ। ਅੱਜ ਹੁਣ ਇੱਥੇ ਕੋਈ ਸੈਲਰ ਵਾਲਾ ਨਹੀਂ ਹਜੇ ਪਹੁੰਚਿਆ, ਪਰਖੀ ਵਾਲਾ। 12 1 ਵੱਜ ਚੁੱਕੇ ਆ। ਇਦੋਂ ਬਾਅਦ ਦੱਸੋ ਕਦੋਂ ਡਰਾਈਵਰ ਗੱਡੀ ਭਰੂਗਾ, ਕਦੋਂ ਲੇਬਰ ਭਰੂਗੀ, ਕਦੋਂ ਤੁਰੂਗਾ, ਕਦੋਂ ਘਰੇ ਜਾਊਗਾ?
ਉੱਥੇ ਖਲਿਆਰ ਕੇ ਘਰੇ। ਉੱਥੇ ਹੁਣ ਲਾਉਣੀ ਥੋੜੀ ਉਹਨਾਂ ਨੇ। ਉਹਨਾਂ ਨੇ ਕਹਿਣਾ ਇੱਥੇ ਸਾਈਡ ਤੇ ਕਰਕੇ ਲਾ ਦੇ, ਖਲਿਆਰ ਕੇ ਆਓ ਘਰੇ, ਫਿਰ ਸੰਦੇਹਾ ਫਿਰ ਜਾਓ।
ਹਾਂ, ਲੰਮੀਆਂ ਲੰਮੀਆਂ ਕਤਾਰਾਂ ਸੜਕ ਤੇ ਲੱਗੀਆਂ
ਹੁਣ ਬੁੜੀਆਂ ਨੂੰ ਕਦੋਂ ਬੁੜੀਆਂ ਨੂੰ ਕੋਈ ਕਿਵੇਂ ਕਹੀਏ 5 ਵਜੇ ਉੱਠ ਕੇ ਸਾਨੂੰ ਪਰੌਠੇ ਲਾ ਕੇ ਦਿਓ। ਉਹ ਜਵਾਕਾਂ ਵਾਲੀਆਂ ਬੁੜੀਆਂ ਨਾਲ ਜਵਾਕ ਉੱਠਦੇ ਆ।
ਬਿਲਕੁਲ।
ਜੇ ਜਵਾਕ ਉੱਠਦਾ ਬਿਮਾਰ ਹੁੰਦਾ ਉਹ।
ਬਿਲਕੁਲ ਜੀ। ਇੱਥੇ ਕੋਈ ਅੰਦਾਜ਼ਾ ਹੁੰਦਾ ਜਿਵੇਂ ਅੱਜ ਤੁਸੀਂ ਗੱਡੀ ਮੰਡੀ 'ਚ ਲਿਆਈ ਵੀ ਕਿੰਨੇ ਦਿਨਾਂ 'ਚ ਇਹ ਲੋਡ ਹੋ ਜਾਂਦੀ ਹੈ? ਇੱਕ ਦਿਨ ਲੱਗਦਾ, 2 ਦਿਨ, ਕੋਈ?
ਕੋਈ ਅੰਦਾਜ਼ਾ ਨਹੀਂ ਇਹਦੇ ਵਿੱਚ, ਕੋਈ ਅੰਦਾਜ਼ਾ ਨਹੀਂ ਇਹਦੇ ਵਿੱਚ, ਕੋਈ ਪੱਕਾ ਟਾਈਮ ਕੋਈ ਨਹੀਂਗਾ। ਬਸ ਡਰਾਈਵਰ ਦਾ ਕੁੱਤੇ ਝਾਕ 'ਚ ਬੈਠਾ, ਦਿਨੇ ਵੀ ਰਾਤ ਨੂੰ ਵੀ ਉਹਨੂੰ ਕੁੱਤੇ ਝਾਕ ਆ, ਦਿਨੇ ਵੀ। ਕੋਈ ਸੁੱਖ ਦਾ ਟਾਈਮ ਨਹੀਂ, ਨਾ ਡਰਾਈਵਰ ਦਾ ਕੋਈ ਰੋਟੀ ਦਾ ਟਾਈਮ ਆ, ਨਾ ਕੋਈ ਚਾਹ ਦਾ, ਨਾ ਕੋਈ ਸੌਣ ਦਾ। ਫਿਰ ਵੀ ਡਰਾਈਵਰ ਮਾੜਾ।
ਸਾਨੂੰ ਚਾਹ ਦਾ ਕੀ ਬਣਾ, ਸਾਨੂੰ ਪਾਣੀ ਵੀ ਨਹੀਂ ਪਿਆਉਂਦੇਗੇ। ਆਰਗੋ ਦਾ ਪਾਣੀ ਲੈਣ ਦਿੰਦੇ ਹੁੰਦੇ, ਕਹਿੰਦੇ ਟੂਟੀ ਤੋਂ ਭਰ ਲਓ।
ਸੈਲਰ 'ਚ ਵੀ ਕੋਈ ਦਿਨ ਨਹੀਂ ਵੀ ਕਿੱਦੇ ਖਾਲੀ ਹੋ ਜੂਗੀ?
ਨਾ ਨਾ, ਕੋਈ ਦਿਨ ਨਹੀਂ ਜੀ।
6 ਦਿਨ ਹੁਣ ਉੱਥੇ ਖੜੀ ਰਹੀ ਆ ਜੀ ਗੱਡੀ। 6 ਦਿਨ ਖੜੀ ਰਹੀ ਆ ਪੂਰੀ, ਹੁਣ ਉੱਥੇ 6 ਦਿਨਾਂ ਬਾਅਦ ਖਾਲੀ ਹੋਈ ਆ।
ਪਰ ਇੱਕ ਗੱਲ ਜ਼ਰੂਰ ਬੇਨਤੀ ਕਰਦੇ ਆ, ਜਿਹੜੀ ਮਰਜ਼ੀ ਜਥੇਬੰਦੀ ਕੋਈ ਧਰਨਾ ਲਾਉਂਦੀ ਆ, ਚਾਹੇ ਕੋਈ ਕਿਸੇ ਵੀ ਮਸਲੇ ਨੂੰ ਲੈ ਕੇ ਧਰਨਾ ਲਾਉਂਦੀ ਹੈ, ਜਿਵੇਂ ਬਾਪੂ ਨੇ ਕਿਹਾ ਵੀ ਅਸੀਂ ਉਹ ਚੀਜ਼ ਦੇ ਜਦੋਂ ਗੁਨਾਹਗਾਰ ਹੀ ਨਹੀਂ, ਅਸੀਂ ਕੋਈ ਗਲਤੀ ਨਹੀਂ ਕੀਤੀ, ਠੀਕ ਆ, ਤੁਸੀਂ ਰੋਕਣਾ ਜੀ ਸਦਕੇ ਰੋਕ ਲਓ, ਠੀਕ ਆ, ਜੋ ਵੀ ਥੋਥੋਂ ਹੁੰਦਾ, ਪਰ ਇਹ ਜ਼ਰੂਰ ਸਮਝਣਾ ਚਾਹੀਦਾ ਕਿ ਜਿਹੜੇ ਵੀਰ ਟਰੱਕਾਂ ਵਾਲੇ ਨੇ, ਠੀਕ ਆ, ਜਿਨ੍ਹਾਂ ਦੇ ਮਾਲ ਆ ਭਰਿਆ ਹੋਇਆ ਕੋਈ ਜਾ ਰਿਹਾ, ਇਹਨਾਂ ਨੂੰ ਜ਼ਰੂਰ ਲਾਂਘਾ ਦੇਣ ਦਾ ਫਰਜ਼ ਬਣਦਾ ਕਿਤੇ ਨਾ ਕਿਤੇ, ਕਿਉਂਕਿ ਜਿਹੜੇ ਛੋਟੇ ਵਹੀਕਲ ਆ ਉਹ ਪਿੰਡਾਂ ਵਿੱਚ ਦੀ ਲਿੰਕ ਰੋਡ ਤੇ ਜਾ ਸਕਦੇ ਆ। ਜੀ।
ਧਰਨਾ ਲਾਉਣ ਨੂੰ ਹੋਰ ਜਗ੍ਹਾ ਥੋੜੀਆਂ।
ਜੀ।
ਡੀਐਸਪੀ ਦਾ ਘਿਰਾਓ ਕਰਨ, ਥਾਣੇ ਦਾ ਘਿਰਾਓ ਕਰਨ, ਐਮਐਲਏ ਦੇ ਬਾੜ ਦੇ ਮੂਹਰੇ ਜਾ ਕੇ ਲਾਉਣ। ਕਿ ਅਸੀਂ ਗੱਡੀਆਂ ਵਾਲੇ ਇੱਥੇ ਹੁੰਦੇ ਆ ਵੀ ਇਹਨਾਂ ਨੂੰ ਰੋਕ ਲਓ ਇਹਨਾਂ ਨੇ। ਅਸੀਂ ਤਾਂ ਗਾਈਆਂ ਹੈ, ਗਾਈਆਂ, ਸਾਡਾ ਕਸੂਰ ਕੋਈ ਨਹੀਂ, ਪਰ ਹੈ ਅਸੀਂ ਕਸੂਰਵਾਰ ਹੀ।
ਵੇਖੋ ਕਿੱਡੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ ਇਹਨਾਂ ਡਰਾਈਵਰ ਵੀਰਾਂ ਦੀ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ, ਸਵੇਰ ਤੋਂ ਲੈ ਕੇ ਜਦੋਂ ਚਾਹ ਪੀਂਦੇ ਆ ਤੇ ਰਾਤ ਦੇ ਖਾਣੇ ਤੱਕ ਜੋ ਵੀ ਤੁਸੀਂ ਖਾਂਦੇ ਹੋ, ਠੀਕ ਆ, ਜਾਂ ਆਪਾਂ ਗੱਲ ਕਰ ਲਈਏ ਦੁੱਧ ਦੀ ਗੱਲ ਕਰ ਲਈਏ, ਸਬਜ਼ੀਆਂ ਦੀ ਗੱਲ ਕਰ ਲਈਏ, ਫਲ ਫਰੂਟ, ਜਿਹੜੀ ਵੀ ਚੀਜ਼ ਅਸੀਂ ਰੂਟੀਨ ਦੇ ਵਿੱਚ ਆਪਣੇ ਲਈ ਵਰਤਦੇ ਆ, ਠੀਕ ਆ, ਉਹ ਸਾਰੀ ਇਹਨਾਂ ਡਰਾਈਵਰਾਂ ਦੀ ਦੇਣ ਆ। ਜੇ ਅੱਜ ਕਹਿ ਰਹੇ ਆ ਕੋਈ ਜੰਮੂ ਦਾ ਫਰੂਟ ਖਾ ਤਾਂ ਇਹ ਲੈ ਕੇ ਆਉਂਦੇ ਆ। ਆ ਨਿੱਘ ਦੇ ਵਿੱਚ ਕੋਈ ਉੱਥੋਂ ਦੀ ਕੰਬਲ ਲੋਈ ਆਪਾਂ ਕੋਟ ਕੋਟੀਆਂ ਪਾ ਰਹੇ ਆ ਤਾਂ ਉਹ ਇਹ ਲੈ ਕੇ ਆਉਂਦੇ ਆ। ਜਿੰਨਾ ਵੀ ਵਪਾਰ ਚੱਲ ਰਿਹਾ ਜਾਂ ਜਿੰਨੀਆਂ ਵੀ ਚੀਜ਼ਾਂ ਦਾ ਅਸੀਂ ਸਹੂਲਤਾਂ ਦਾ ਆਨੰਦ ਮਾਣ ਰਹੇ ਆ, ਉਹ ਸਾਰੀ ਦੇਣ ਇਹਨਾਂ ਡਰਾਈਵਰ ਭਰਾਵਾਂ ਦੀ ਆ। ਜੇ ਇਹ ਟਾਈਮ ਤੇ ਨਾ ਪਹੁੰਚਣ, ਨਾ ਲੈ ਕੇ ਆਉਣ, ਤਾਂ ਬਹੁਤ ਵੱਡੀ ਸਮੱਸਿਆ ਖੜੀ ਹੈ ਜਿਹੜੀ ਉਹ ਹੋ ਜਾਂਦੀ ਆ, ਠੀਕ ਹੈ। ਇਹਨਾਂ ਲਈ ਕਾਨੂੰਨ ਬੜੀ ਛੇਤੀ ਬਣਾ ਦਿੱਤੇ ਜਾਂਦੇ ਆ, ਇਹਨਾਂ ਦਾ ਕਸੂਰ ਬੜੀ ਛੇਤੀ ਕੱਢ ਦਿੱਤਾ ਜਾਂਦਾ, ਇਹਨਾਂ ਨੂੰ ਖੱਜਲ ਖਵਾਰ ਆ ਜਿਹੜਾ ਉਹ ਲੋੜ ਤੋਂ ਜ਼ਿਆਦਾ ਅਸੀਂ ਕਰਦੇ ਆ, ਠੀਕ ਆ। ਪਰ ਕਦੇ ਇਹਨਾਂ ਦੀ ਇਹ ਜ਼ਿੰਦਗੀ, ਇਹ ਸਮੱਸਿਆ ਜ਼ਰੂਰ ਸਾਨੂੰ ਸੋਚਣੀ ਚਾਹੀਦੀ ਆ, ਕਿਉਂਕਿ ਹਰ ਚੀਜ਼ ਆ ਜਿਹੜੀ ਉਹ ਸਾਡੇ ਤੱਕ ਪਹੁੰਚਾਉਂਦੇ ਆ।
ਫਰੂਟ ਹੈ, ਸਬਜ਼ੀਆਂ, ਉਹ ਲੇਟ ਹੋ ਗਿਆ, ਕੱਟ ਲਓ ਜੀ ਗੱਡੀ ਵਾਲੇ ਦਾ ਭਾੜਾ।
ਜੀ। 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 ਜੀ।
ਫਿਰ ਉਹ ਭਾੜਾ ਕਿਉਂ, ਭਾੜਾ ਤਾਂ ਉਹਨਾਂ ਕੋਲੇ ਆ, ਭਾੜਾ ਤਾਂ ਉਹਨਾਂ ਨੇ ਕੱਟ ਕੇ ਦੇਣਾ ਨਾ ਸਾਨੂੰ। ਅਸੀਂ ਉੱਥੇ ਬੋਲ ਹੀ ਨਹੀਂ ਸਕਦੇ। ਜੇ 2-4 ਘੰਟੇ ਲੇਟ ਹੋ ਗਈ ਆ, ਨਾ ਉਹਨਾਂ ਨੂੰ ਸਮੱਸਿਆ ਦੱਸੀ ਦੀ ਵੀ ਆਹ ਸਮੱਸਿਆ, ਜਾਂ ਗੱਡੀ 'ਚ ਕੋਈ ਆ ਗਈ, ਚਾਹੇ ਕੋਈ ਸਾਨੂੰ ਗੱਲ ਹੋ ਗਈ ਵੀ ਅਸੀਂ ਇੰਨਾ ਲੇਟ ਹੋਵਾਂਗੇ।
ਬਿਲਕੁਲ।
ਨਾ ਜੀ, ਟਾਈਮ ਤੇ ਆਓ, ਫਿਰ ਪੂਰਾ ਭਾੜਾ ਮਿਲੂਗਾ। ਨਹੀਂ ਉਹਨਾਂ ਨੇ ਆਪਦੇ ਘੰਟੇ ਦੇ ਹਿਸਾਬ ਨਾਲ ਭਾੜਾ ਕੱਟ ਲੈਣਾ, ਡਰਾਈਵਰ ਦੇ ਹੱਥ ਫੜਾ ਦੇਣਾ।
ਬਹੁਤ ਵੱਡੀ ਸਮੱਸਿਆ ਇਸ ਚੀਜ਼ ਦੀ।
ਉਦੋਂ ਬਾਅਦ ਫਿਰ ਕੀ ਆ, ਉੱਥੇ ਨਹੀਂ ਇਹਨਾਂ ਨਿਬੜਦਾ, ਫਿਰ ਮਾਲਕ ਮੂਹਰੇ ਆ ਕੇ ਝੁਕਣਾ ਪੈਂਦਾ, ਕਿਵੇਂ ਲੇਟ ਹੋ ਗਿਆ, ਕਾਹਤੋਂ ਲੇਟ ਹੋਇਆ, ਭਾੜਾ ਕਿਵੇਂ ਕੱਟ ਲਿਆ ਉਹਨਾਂ ਨੇ। ਹੁਣ ਕੀ ਦੱਸੀਏ ਵੀ ਕਾਹਤੋਂ ਉਹ ਕੱਟ ਲਿਆ।
ਬਿਲਕੁਲ।
ਹੁਣ ਰੋਡ ਹੈ, ਐਕਸੀਡੈਂਟ ਹੋ ਗਿਆ, ਜਾਮ ਹੋ ਗਿਆ, ਗਰੰਟੀ ਹੋ ਗਿਆ।
ਬਿਲਕੁਲ।
ਹੁਣ ਕੱਲ੍ਹ ਵਾਲੇ ਮੈਂ ਵੇਖਿਆ 17 ਗਈਆਂ ਵੀ ਅਸੀਂ ਇੱਕੋ ਰੋਡ ਤੇ ਇੱਕ ਦੂਜੇ ਦੇ ਮਗਰ 17 ਗੱਡੀਆਂ।
ਜੀ। ਜੀ।
ਹੁਣ 17 ਗੱਡੀਆਂ ਕਦੋਂ ਹਿੱਲੀਆਂ ਉਹ, ਕਦੋਂ ਉਹਨਾਂ ਨੂੰ ਸਾਈਡ ਤੇ ਕੀਤਾ, ਕਦੋਂ ਉੱਥੋਂ ਡਰਾਈਵਰ ਨਿਕਲਿਆ ਕੱਚੇ ਮਾਲ ਵਾਲਾ, 4-5 ਘੰਟੇ ਮਰ ਗਏ।
ਬਿਲਕੁਲ।
ਉਹੀ 4-5 ਘੰਟੇ ਸਾਡੇ ਕੋਲੇ ਹੁੰਦੇ ਆ। ਜਿਹੜੇ ਫ੍ਰੀ ਘੰਟੇ ਸਾਡੇ ਕੋਲੇ 4-5 ਹੀ ਹੁੰਦੇ ਆ।
ਜੀ।
ਭਾਵੇਂ ਉਹ ਗੱਡੀ ਆਂਧਰਾ ਚੋਂ ਚੱਲੇ, ਚਾਹੇ ਗੁਜਰਾਤ ਚੋਂ ਚੱਲੇ, ਤੋਂ ਚੱਲੇ, ਚਾਹੇ ਗੁਹਾਟੀ, ਕਿਤੋਂ ਵੀ ਚੱਲੇ, 4-5 ਘੰਟੇ ਹੁੰਦੇ ਸਾਡੇ ਕੋਲੇ।
ਜੀ।
ਦੂਜਾ ਸਾਡਾ ਖਿੱਚਵਾਂ ਹੀ ਹੁੰਦਾ ਟਾਈਮ। ਤੇ ਜੇ ਐਂ ਦੋ ਚਾਰ ਸਾਨੂੰ ਰਾਹ 'ਚ ਮੈਂ ਪੜਾ ਗਿਆ।
ਬਿਲਕੁਲ।
ਪੱਲੇ ਕੁਛ ਨਹੀਂ।
ਬਹੁਤ ਵੱਡੀਆਂ ਸਮੱਸਿਆਵਾਂ ਅਸਲ ਦੇ ਵਿੱਚ। ਮੈਂ ਵੀ ਜੇ ਤੁਹਾਨੂੰ ਇਹ ਗੱਲ ਕਹਾਂ ਵੀ 30 ਸਾਲਾਂ 'ਚ ਮੈਂ ਵੀ ਇਹ ਗੱਲਾਂ ਪਹਿਲੀ ਵਾਰੀ ਸੁਣੀਆਂ। ਵੇਖੋ ਕਿੱਡੀ ਵੱਡੀ ਗੱਲ ਆ, ਚੀਜ਼ ਵੀ ਟਾਈਮ ਸਿਰ ਚਾਹੀਦੀ ਆ ਸਾਨੂੰ, ਇਹਨਾਂ ਨੇ ਪਹੁੰਚਾਉਣੀ ਆ ਹਨਾ। ਫਿਰ ਆਪਾਂ ਕਹਿੰਦੇ ਵੀ ਇੰਨੀ ਗੱਡੀ ਖਿੱਚ ਕੇ ਆਈ ਜਾਂ ਕੀ ਕਾਰਨ ਬਣਿਆ, ਪਰ ਕਿਤੇ ਨਾ ਕਿਤੇ ਰਾਹਤ ਇਹ ਚੀਜ਼ ਦੀ ਦੇਣੀ ਚਾਹੀਦੀ ਆ, ਕਿਉਂਕਿ ਜਿੱਥੇ ਇਹ ਸਮੱਸਿਆ 'ਚ ਫਸ ਜਾਂਦੇ ਆ, ਜਿਹੜੀ ਗੱਲ ਇਹਨਾਂ ਨੇ ਕਦੇ ਕੀਤੀ ਨਹੀਂ, ਐਕਸੀਡੈਂਟ ਹੋ ਗਿਆ, ਜਾਮ ਲੱਗ ਗਿਆ, ਜਿੰਨੇ ਟਾਈਮ 'ਚ ਜਿਹੜੇ ਟਾਈਮ ਤੇ ਮੰਨ ਲਓ ਗੱਡੀ ਆ ਕੇ ਜਾਮ ਦੇ ਵਿੱਚ ਰੁਕ ਗਈ ਤੇ ਜਿਹੜੇ ਟਾਈਮ ਤੋਂ ਗੱਡੀ ਨਿਕਲੀ ਉੱਥੇ ਘੰਟਾ ਲੱਗਿਆ, ਉੱਥੇ 2 ਘੰਟੇ ਲੱਗੇ, ਉੱਥੇ ਇੱਕ ਦਿਨ ਲੱਗਿਆ, ਉਹ ਸਾਰਾ ਸਮਾਂ ਇਹਨਾਂ ਦਾ ਇਹਨਾਂ ਨੂੰ ਦੇਣਾ ਚਾਹੀਦਾ, ਕਿਉਂਕਿ ਉਹਦੇ ਵਿੱਚ ਤੇ ਕਰ ਹੀ ਕੁਛ ਨਹੀਂ ਸਕਦੇ। ਜਿਹੜੀ ਚੀਜ਼ ਇਹਨਾਂ ਦੇ ਹੱਥ ਦੇ ਵਿੱਚ ਹੀ ਨਹੀਂ ਹੈ ਉਹ ਕਿਵੇਂ ਕਰ ਲੈਣਗੇ? ਜਾਂ ਧਰਨੇ ਤੇ ਜਾਂ ਉਹਨਾਂ ਪਬਲਿਕ ਦੇ ਉੱਤੋਂ ਦੀ ਲੰਘਾ ਕੇ ਗੱਡੀ ਜਾਂ ਉਹਨਾਂ ਨਾਲ ਖੈਬੜ ਕੇ ਕਿਵੇਂ ਅੱਗੇ ਲਿਆਉਣਗੇ? ਉਹ ਟਾਈਮ ਇਹਨਾਂ ਨੂੰ ਦੇਣਾ ਚਾਹੀਦਾ। ਤੇ ਇੱਕ ਬਹੁਤ ਵੱਡੀ ਕਰਪਸ਼ਨ ਵੀ ਕਹਿ ਸਕਦੇ ਆ ਹਨਾ, ਵੱਡਾ ਰਿਸ਼ਵਤ ਵਾਲੀ ਗੱਲ ਕਹਿ ਸਕਦੇ ਆ। ਜਦੋਂ ਇਹਨਾਂ ਨਾਲ ਪਹਾੜਾ ਕੱਟਿਆ ਜਾਣਾ, ਉਹੀ ਚਾਰ ਪੈਸੇ ਇਹਨਾਂ ਨੇ ਕਮਾਉਣੇ ਹੁੰਦੇ ਆ, ਉਸੇ ਦੀ ਆਸ ਹੁੰਦੀ ਆ, ਉਹੀ ਇਹਨਾਂ ਦੇ ਇਹ ਧਰਨਿਆਂ ਦੇ ਕਰਕੇ, ਇਹ ਜਾਮ ਦੇ ਕਰਕੇ ਖਤਮ ਹੋ ਜਾਂਦੇ ਆ। ਇਹ ਉਸੇ ਤਰ੍ਹਾਂ ਫਿਰ ਖਾਲੀ ਹੱਥ ਘਰੇ ਆਉਣ ਵਾਲੀ ਗੱਲ ਹੋ ਜਾਂਦੀ ਹੈ। ਮਿਹਨਤ ਸਭ ਤੋਂ ਜ਼ਿਆਦਾ ਇਹਨਾਂ ਦੀ ਆ, ਸਭ ਤੋਂ ਜ਼ਿਆਦਾ ਜਿਹੜਾ ਜਾਗਣਾ ਇਹਨਾਂ ਦਾ, ਸਭ ਤੋਂ ਜ਼ਿਆਦਾ ਜਿਹੜੀ ਮਿਹਨਤ ਫਰਕ ਆ ਉਹ ਇਹਨਾਂ ਡਰਾਈਵਰ ਭਰਾਵਾਂ ਦਾ। ਹਰ ਚੀਜ਼ ਹੈ ਜਿਹੜੀ ਸਮੇਂ ਸਿਰ ਉਹ ਪਹੁੰਚਾਉਣੀ ਆ, ਗਰਮੀ ਦੀ, ਸਰਦੀ ਦੀ, ਜਿਹੜੀ ਰੁੱਤ ਦੀ ਹੈ, ਜਿਹੜੀ ਵੀ ਚੀਜ਼ ਆ, ਪਰ ਫਿਰ ਵੀ ਇਹਨਾਂ ਨੂੰ ਐਡੀਆਂ ਵੱਡੀਆਂ ਸਮੱਸਿਆ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ।
ਜਿਵੇਂ ਅਸੀਂ ਗੁਹਾਟੀਓਂ ਚੱਲ ਗਏ ਕੱਚਾ ਮਾਲ ਉਧਰੋਂ ਆਉਂਦਾ, ਜਿਵੇਂ ਐਨਾਨਾਸ ਵਗੈਰਾ ਆਉਂਦਾ, ਚਾਹੇ ਅਸੀਂ ਨਾਸਕ ਤੋਂ, ਚਾਹੇ ਅਸੀਂ ਨਾਗਪੁਰੋਂ ਚੱਲੀਏ, ਘੰਟੇ ਸਾਨੂੰ 72 ਦਿੰਦੇ ਆ ਉਹ।
ਜੀ। ਜੀ।
72 ਘੰਟੇ ਚਲਾਉਣੀ ਆ ਗੱਡੀ। ਸਫ਼ਰ ਦੇਖ ਲੈ ਇੱਥੋਂ ਕਿੰਨਾ।
72 ਘੰਟਿਆਂ ਦੇ ਵਿੱਚ ਧੁੰਦ ਵੀ ਪੈਣੀ, ਸਾਰਾ ਕੁਝ ਪੈਣਾ ਉਹਦੇ ਵਿੱਚ।
ਉਹ ਚ ਮੀਂਹ ਵੀ ਪੈਣਾ ਉਹ ਚ ਹਨੇਰੀ ਵੀ ਆਉਣੀ ਆ।
ਜੀ।
ਕੋਈ ਮੂਹਰੇ ਆ ਗਿਆ ਤਾਂ ਉਹਨੂੰ ਵੀ ਬਚਾਉਣਾ।
ਜੇ ਮੂਹਰੇ ਆ ਗਿਆ ਉਹਨੂੰ ਵੀ ਗੱਡੀ ਵੀ ਭਜਾਉਣੀ ਪੈਣੀ ਆ।
ਸਾਡੇ ਮੂਹਰੇ ਕੋਈ ਮੋਟਰਸਾਈਕਲ ਵਾਲਾ ਵੀ ਆਉਂਦਾ ਨਾ, ਉਹਨੇ ਲਾਈਟ ਮਾਰ ਦੇਣੀ ਆ। ਉਹਨੇ ਇਹ ਨਹੀਂ ਵੇਖਣਾ ਵੀ ਇਹ ਗੱਡੀ ਕੱਚੇ ਮਾਲ ਵਾਲੀ ਆ, ਇਹ ਤੇ ਕਿੰਨਾ ਵਜਨ ਆ ਜਾਂ ਇਹ ਕਿਵੇਂ ਰੁਕੂਗੀ ਕਿਵੇਂ ਨਹੀਂ। ਉਹਨੇ ਮੋਟਰਸਾਈਕਲ ਵਾਲੇ ਨੇ ਵੀ ਮੂਹਰੇ ਕਰ ਦੇਣਾ। ਠੀਕ ਹੈ ਨਾ? ਕੁੱਲ ਮਿਲਾ ਕੇ ਡਰਾਈਵਰ ਸਾਰੇ ਪਾਸੋਂ ਦੁਖੀ ਆ। ਕਿਸੇ ਮਰਜ਼ੀ ਕੰਟਰੀ ਬਾਹਰ ਦੀ ਵੇਖ ਲਓ, ਬਾਹਰ ਡਰਾਈਵਰ ਨੂੰ ਹਰ ਸੁਵਿਧਾ, ਹਰ ਪਾਸੋਂ ਸੌਖਾ। ਇੱਕ ਇੰਡੀਆ ਹੀ ਆ ਜਿੱਥੇ ਸਾਰਿਆਂ ਨਾਲੋਂ ਵੱਧ ਡਰਾਈਵਰ ਔਖਾ, ਸਾਰਿਆਂ ਨਾਲੋਂ ਵੱਧ ਤਨਖਾਹ ਘੱਟ ਆ, ਸਾਰਿਆਂ ਪਾਸੋਂ ਡਰਾਈਵਰ ਦੁਖੀ ਆ, ਤਾਂ ਇੰਡੀਆ ਦਾ ਡਰਾਈਵਰ ਦੁਖੀ ਆ।
ਬਿਲਕੁਲ, ਬਹੁਤ ਵੱਡੀਆਂ ਸਮੱਸਿਆਵਾਂ ਇਹ ਡਰਾਈਵਰ ਦੀਆਂ ਜਿਹੜੀਆਂ ਤੁਹਾਨੂੰ ਦੱਸਿਆ, ਪਰ ਸਭ ਤੋਂ ਦੁੱਖ ਇਸ ਗੱਲ ਦਾ ਹੋਇਆ ਵੀ ਜਦੋਂ ਇਹਨਾਂ ਦੀ ਗੱਡੀ ਕਿਸੇ ਵੀ ਜਾਮ ਦੇ ਵਿੱਚ ਜਾਂ ਕਿਸੇ ਰੋਡ ਐਕਸੀਡੈਂਟ ਤੇ ਉੱਥੇ ਜਾ ਕੇ ਫਸ ਜਾਂਦੀ ਹੈ, ਤਾਂ ਉੱਥੇ ਜਿਹੜਾ ਸਮਾਂ ਉਹ ਇਹਨਾਂ ਨੂੰ ਦੇਣਾ ਚਾਹੀਦਾ, ਉਹ ਖਰਾਬ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦੀ ਬਹੁਤ ਵੱਡੀ ਮਜਬੂਰੀ ਆ। ਬਾਈ ਨੇ ਆਪਦਾ ਇਹ ਦੁੱਖ ਦੱਸਿਆ ਇਹਨਾਂ ਨੇ, ਕਿਉਂਕਿ ਬਹੁਤ ਵੱਡੀ ਸਮੱਸਿਆ, ਪਰ ਸਾਨੂੰ ਇਹ ਸੋਚਣਾ ਪਊ। ਸਭ ਤੋਂ ਵੱਧ ਅਸੀਂ ਕੋਸ਼ਿਸ਼ ਕਰਾਂਗੇ, ਤੁਸੀਂ ਬਹੁਤ ਲੋਕ ਆ ਜਿਹੜੇ ਸਾਨੂੰ ਵੇਖਦੇ ਹੋ ਸਾਡੇ ਚੈਨਲ ਨੂੰ, ਪਰ ਇੰਨਾ ਕਾ ਜ਼ਰੂਰ ਅਸੀਂ ਕਰਾਂਗੇ, ਜਿੱਥੇ ਵੀ ਕਿਤੇ ਧਰਨੇ ਤੇ ਜਾਂ ਇਹੋ ਜਿਹੇ ਜਾਮ 'ਚ ਅੱਗੇ ਤੋਂ ਅਸੀਂ ਖਬਰ ਕਰਨ ਜਾਇਆ ਕਰਾਂਗੇ, ਜਿੱਥੇ ਸਾਨੂੰ ਟਰੱਕ ਜਾਂ ਇਹ ਵਹੀਕਲ ਦਿਸਿਆ ਕਰਨਗੇ, ਉਹਨਾਂ ਲਈ ਅਸੀਂ ਬੇਨਤੀ ਜ਼ਰੂਰ ਕਰਿਆ ਕਰਾਂਗੇ ਵੀ ਇਹਨਾਂ ਨੂੰ ਜ਼ਰੂਰ ਲੰਘਾਇਆ ਕਰੋ, ਕਿਉਂਕਿ ਇਹਨਾਂ ਦਾ ਨੁਕਸਾਨ ਨਾਲ ਪਹਾੜੇ ਦਾ ਵੀ ਆ, ਉਹ ਇਹਨਾਂ ਦਾ ਕੱਟਿਆ ਜਾਣਾ। ਜਿਹੜੇ ਦੋ ਪੈਸੇ ਇਹਨਾਂ ਨੂੰ ਬਚਣੇ ਆ, ਉਹ ਉਹਨਾਂ ਧਰਨਿਆਂ ਦੀ ਸਮੱਸਿਆ ਕਰਕੇ ਕੱਟੇ ਜਾਂਦੇ ਆ, ਤੇ ਉਸੇ ਨਾਲ ਇਹਨਾਂ ਨੇ ਆਪਦਾ ਪਰਿਵਾਰ ਜਿਹੜਾ ਪਾਲਣਾਗਾ, ਉਹੀ ਇਹਨਾਂ ਦੇ ਕੱਟੇ ਜਾਣੇ, ਇਹਨਾਂ ਦਾ ਕੀਤਾ ਹੋਇਆ ਕੰਮ ਵੀ ਸਾਰਾ ਬੇਕਾਰ ਜਾਂਦਾ। ਇਹ ਗੱਲ ਸਪਸ਼ਟ ਆ। ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।